ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਤੁਹਾਡਾ Dhaliwal boutique ਪਿੰਡ Bhaini ਜੱਸਾ ਦੇ ਚੈਨਲ ਤੇ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਪਲੀਜ਼ ਜੋ ਵੀ ਭੈਣ ਭਰਾ ਚੈਨਲ ਤੇ ਨਵੇਂ ਨੇ, ਪਲੀਜ਼ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤੇ ਲਾਈਕ ਤੇ ਕਮੈਂਟ ਕਰਨਾ ਨਾ ਭੁੱਲਿਆ ਕਰੋ। ਅੱਜ ਵਾਲੇ ਸੂਟ ਨੇ ਜਿਹੜੇ ਉਹ ਸਾਰੇ ਆਪਣੇ ਕੋਟਰਾਈ ਦੇ ਉੱਪਰ ਨੇ। ਜਿਹੜੇ ਅੱਜ ਵਾਲੇ ਸੂਟ ਆ ਗਏ ਉਹ ਕੋਟਰਾਈ ਦੇ ਉੱਪਰ ਸੂਟ ਨੇਗੇ। ਇਹ ਵਾਲੀ ਹੈ ਜਿਹੜੀ ਸ਼ਰਟ ਆ ਜਾਂਦੀ ਆ, ਇਹ ਤੁਸੀਂ ਚੈੱਕ ਕਰ ਸਕਦੇ ਹੋ। ਸੇਮ ਇਹਦੀ ਫਰੰਟ ਆਏਗੀ, ਸੇਮ ਆ ਜਿਹੜੀ ਉਹ ਇਹਦੀ ਬੈਕ ਆਏਗੀ। ਇਹ ਵਾਲੀ ਸ਼ਰਟ ਆ ਜਾਂਦੀ ਹੈਗੀ, ਇਹ ਤੁਸੀਂ ਚੈੱਕ ਕਰ ਸਕਦੇ ਹੋ। ਇਹ ਵਾਲੀ ਆ ਜਿਹੜਾ ਇਦਾਂ ਹੀ ਜਾ ਰਿਹਾ ਸਾਰਾ ਸੈਂਟਰ ਦੇ ਵਿੱਚ। ਇਹ ਵਾਲੀ ਆ ਜਿਹੜੀ ਸ਼ਰਟ ਆ ਜਾਊਗੀ, ਫਰੰਟ ਬੈਕ ਦੋਨੋਂ ਸੇਮ ਨੇ ਜੀ। ਕੋਟਰਾਈਜ਼ ਦੇ ਵਿੱਚ ਇਹ ਸੂਟ ਹੈਗਾ। ਇਹ ਵਾਲੀ ਹੈ ਜਿਹੜੀ ਇਹਦੇ ਨਾਲ ਬਾਟਮ ਆ ਜੀ, ਇਹ ਵਾਲੀ ਹੈ ਜਿਹੜੀ ਇਹ ਬਾਟਮ ਆਏਗੀ। ਬਾਟਮ ਦੇ ਵਿੱਚ ਇਦਾਂ ਡਾਟਸ ਜਿਹੇ ਬਣੇ ਹੋਏ ਆ, ਇਹ ਤੁਸੀਂ ਚੈੱਕ ਕਰ ਸਕਦੇ ਹੋ। ਇਹ ਵਾਲੀ ਬਾਟਮ ਆ, ਇਹ ਵਾਲੀ ਹੈ ਜਿਹੜੀ ਇਹ ਸ਼ਰਟ ਆ ਗਈ। ਇਹ ਵਿਦਆਊਟ ਦੁਪੱਟਾ ਜਿਹੜਾ ਇਹਦਾ ਪ੍ਰਾਈਸ ਆ ਜੀ ਉਹ 1000 ਰੁਪਏ ਰਹੇਗਾ। ਜਿਹੜਾ ਇਹਦਾ ਵਿਦਆਊਟ ਦੁਪੱਟਾ ਪ੍ਰਾਈਸ ਆ ਉਹ 1000 ਰੁਪਏ ਰਹੇਗਾ। ਜਿਹੜਾ ਨੈਕਸਟ ਕਲਰ ਆ ਉਹ ਇਹਦੇ ਵਿੱਚ ਹੈਗਾ ਗਾ ਰਾਣੀ ਸ਼ੇਡ ਦਾ, ਆ ਤੁਸੀਂ ਚੈੱਕ ਕਰ ਸਕਦੇ ਹੋ। ਐਦਾਂ ਹੀ ਫਰੰਟ ਆਏਗਾ, ਐਦਾਂ ਹੀ ਬੈਕ ਆਏਗੀ ਇਹਦੀ। ਇਹ ਵਾਲਾ ਜਿਹੜਾ ਇਹਦੇ ਵਿੱਚ ਨੈਕਸਟ ਕਲਰ ਆ ਰਾਣੀ ਸ਼ੇਡ ਦਾ, ਇਹ ਵਾਲੀ ਇਹਦੇ ਨਾਲ ਬਾਟਮ ਆ, ਇਹ ਤੁਸੀਂ ਚੈੱਕ ਕਰ ਸਕਦੇ ਹੋ। ਇਹ ਕੋਟਰਾਈਜ਼ ਦੇ ਉੱਪਰ ਸੂਟ ਆ ਜੀ। ਇਹ ਵਾਲੀ ਬਾਟਮ ਆ ਜੂਗੀ, ਇਹ ਵਾਲੀ ਹੈ ਜਿਹੜੀ ਇਹ ਸ਼ਰਟ ਆ ਜਾਏਗੀ। ਵਿਦਆਊਟ ਦੁਪੱਟਾ ਪ੍ਰਾਈਸ ਆ ਜਿਹੜਾ ਉਹ ਸਿਰਫ 1000 ਰੁਪਏ ਰਹੇਗਾ। ਇਹ ਰਾਣੀ ਸ਼ੇਡ ਆ ਜਾਂਦਾ ਜੀ। ਆਪਣੇ ਕੋਲੇ ਇਹ ਸੂਟ ਦੇ ਵਿੱਚ ਸਿਰਫ 5 ਕਲਰ ਅਵੇਲੇਬਲ ਨੇ। ਇਹ ਵਾਲਾ ਆ ਜਾਂਦਾ ਜਿਹੜਾ, ਇਹ ਨੇਵੀ ਕਲਰ ਆ ਜਾਂਦਾ, ਸੌਰੀ ਬਲੈਕ ਕਲਰ, ਬਲੈਕ ਕਲਰ ਆ ਜਾਂਦਾ। ਇਹ ਵਾਲਾ ਕਲਰ ਆ ਜਿਹੜਾ ਇਹ ਬਲੈਕ ਕਲਰ ਆ ਜਾਂਦਾ। ਇਹ ਵਾਲੀ ਇਹਦੇ ਨਾਲ ਸ਼ਰਟ ਆ ਜਾਂਦੀ। ਇਹ ਨੀਚੇ ਦੀ ਬਾਟਮ ਲੱਗੀ ਹੋਈ ਆ, ਇਹ ਵਾਲੀ ਇਹਦੀ ਬਾਟਮ ਆ ਜਾਏਗੀ, ਇਹ ਵਾਲੀ ਹੈ ਜਿਹੜੀ ਇਹਦੀ ਸ਼ਰਟ ਆਏਗੀ। ਫਰੰਟ ਬੈਕ ਸੇਮ ਹੈ ਜੀ। ਕੋਟਰਾਈਜ਼ ਦਾ ਕੱਪੜਾ ਗਾ, ਕੱਪੜੇ ਦੀ ਕੋਈ ਕੰਪਲੇਨ ਨਹੀਂ ਆਊਗੀ। ਜੇ ਤੁਸੀਂ ਕਿਸੇ ਨੇ ਅਲੱਗ ਤੋਂ ਪਿੱਕ ਵੀ ਮੰਗਾਉਣੀ ਆ ਤਾਂ ਅਸੀਂ ਪਿੱਕ ਵੀ ਭੇਜ ਦੇਵਾਂਗੇ। ਜਿਹੜਾ ਨੈਕਸਟ ਕਲਰ ਆ ਉਹ ਇਹ ਹੈਗਾ ਗਾ ਬਲੈਕ ਕਲਰ। ਨੈਕਸਟ ਕਲਰ ਆ ਜਿਹੜਾ ਇਹ ਹੈਗਾ ਗਾ ਪਰਪਲ ਸ਼ੇਡ। ਇਹ ਵਾਲਾ ਜਿਹੜਾ ਇਹ ਇਹਦੇ ਵਿੱਚ ਆ ਜਾਂਦਾ ਪਰਪਲ ਸ਼ੇਡ। ਇਦਾਂ ਤੁਸੀਂ ਚੈੱਕ ਕਰ ਸਕਦੇ ਹੋ, ਫਰੰਟ ਬੈਕ ਦੋਨੋਂ ਸੇਮ ਨੇ। ਇਹ ਵਾਲਾ ਕਲਰ ਆ ਜਿਹੜਾ ਇਹ ਪਰਪਲ ਜਿਹਾ ਸ਼ੇਡ ਆ ਜਾਂਦਾ।
ਇਹ ਵਾਲੀ ਇਹਦੇ ਨਾਲ ਜਿਹੜੀ ਹੈਗੀ ਆ ਬਾਟਮ ਆਏਗੀ। ਇਹ ਵਾਲੀ ਇਹਦੇ ਨਾਲ ਬਾਟਮ ਆਏਗੀ। ਇਹ ਤੁਸੀਂ ਚੈੱਕ ਕਰ ਸਕਦੇ ਹੋ, ਬਾਟਮ ਦੇ ਵਿੱਚ ਸਾਰਿਆਂ ਦੇ ਵਿੱਚ ਇਦਾਂ ਨਿੱਕੇ ਨਿੱਕੇ ਫੁੱਲ ਦਿੱਤੇ ਹੋਏ ਆ। ਇਹ ਵਾਲੀ ਹੈ ਜਿਹੜੀ ਇਹਦੇ ਨਾਲ ਬਾਟਮ ਹੈਗੀ, ਇਹਦੇ ਵਿੱਚ ਜਿਹੜੀ ਬਾਟਮ ਆ, ਇਹਦੇ ਵਿੱਚ ਸਾਰੀਆਂ ਬਾਟਮ ਦੇ ਵਿੱਚ ਨਿੱਕੇ ਨਿੱਕੇ ਫਲਾਵਰ ਦਿੱਤੇ ਹੋਏ ਆ। ਇਹ ਹੈਗਾ ਗਾ ਚੌਥਾ ਕਲਰ। ਇਸ ਤੋਂ ਬਾਅਦ ਹੈਗਾ ਗਾ ਬਹੁਤ ਸੋਹਣਾ ਗ੍ਰੀਨ ਜਿਹਾ ਕਲਰ ਸੂਟ ਆ। ਇਹ ਵਾਲਾ ਜਿਹੜਾ ਕਲਰ ਤੁਹਾਨੂੰ ਵੀਡੀਓ ਦੇ ਵਿੱਚ ਸੇਮ ਆ ਰਹੇ ਨੇ, ਜੇ ਕਿਸੇ ਨੂੰ ਕੋਈ ਪ੍ਰੋਬਲਮ ਆ ਰਹੀ ਆ ਤਾਂ ਅਸੀਂ ਅਲੱਗ ਤੋਂ ਪਿਕ ਆ ਜਿਹੜੀ ਉਹ ਭੇਜ ਦਾਂਗੇ। ਇਹ ਵਾਲਾ ਆ ਜਾਂਦਾ ਜੀ ਨੈਕਸਟ ਕਲਰ। ਇਹਦੇ ਵਿੱਚ ਮਹਿੰਦੀ ਜਾਂ ਹੋਰ ਹੀ ਨਵਾਂ ਜਿਹਾ ਸ਼ੇਡ ਕਲਰ ਆ, ਇਹ ਬਹੁਤ ਸੋਹਣਾ ਕਲਰ ਹੈਗਾ, ਗ੍ਰੀਨ ਜਿਹੇ ਸ਼ੇਡ ਦੇ ਵਿੱਚ ਆ ਜਾਂਦਾ ਗਾ। ਇਹ ਵਾਲੀ ਇਹਦੇ ਨਾਲ ਜਿਹੜੀ ਬਾਟਮ ਲੱਗੀ ਹੋਈ ਆ, ਬਾਟਮ ਦੇ ਵਿੱਚ ਸਾਰੀਆਂ ਦੇ ਵਿੱਚ ਨਿੱਕੇ ਨਿੱਕੇ ਫੁੱਲ ਦਿੱਤੇ ਹੋਏ ਆ। ਇਹ ਵਾਲੀ ਬਾਟਮ ਆ ਜਾਏਗੀ। ਇਹ ਵਾਲੀ ਜਿਹੜੀ ਇਹ ਸ਼ਰਟ ਆਏਗੀ ਗ੍ਰੀਨ ਸ਼ੇਡ ਦੀ। ਇਹਦੇ ਵਿੱਚ ਆਪਣੇ ਕੋਲੇ ਪੰਜ ਕਲਰ ਅਵੇਲੇਬਲ ਆ। ਜੇ ਕਿਸੇ ਵੀ ਭੈਣ ਨੂੰ ਕੋਈ ਸੂਟ ਪਸੰਦ ਹੋਵੇ, ਪਲੀਜ਼ ਉਹ ਸਕਰੀਨਸ਼ਾਟ ਲੈ ਕੇ ਆਪਣੇ ਦਿੱਤੇ ਹੋਏ ਨੰਬਰ ਦੇ ਉੱਪਰ 8360653744 ਵਾਲੇ ਨੰਬਰ ਤੇ ਤੁਸੀਂ ਇਹ ਜਿਹੜਾ ਉਹ WhatsApp ਦੇ ਉੱਪਰ ਮੈਸੇਜ ਆ ਜਿਹੜਾ ਤੁਸੀਂ ਉਹ ਕਰ ਸਕਦੇ ਹੋ। ਜੇ ਕਿਸੇ ਵੀ ਭੈਣ ਨੇ ਕੋਈ ਅਲੱਗ ਤੋਂ ਫੋਟੋ ਮੰਗਾਉਣੀ ਹੋਵੇ ਜਾਂ ਕੋਈ ਵੀਡੀਓ ਕਾਲ ਤੇ ਆਪਣਾ ਜਿਹੜਾ ਸੂਟ ਹੈਗਾ ਉਹ ਚੈੱਕ ਕਰਨਾ ਹੋਵੇ, ਉਹ ਵੀ ਆਪਣੇ ਕੋਲੇ ਅਵੇਲੇਬਲ ਆ, ਆਪਾਂ ਕਰਵਾ ਦਾਂਗੇ। ਤੇ ਬਾਕੀ ਇਹਨਾਂ ਦੇ ਵਿੱਚ ਆਪਣੇ ਕੋਲ ਸਿਰਫ ਪੰਜ ਕਲਰ ਅਵੇਲੇਬਲ ਨੇ। Thank you.